ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਨੇ, ਕਿਵੇਂ ਸਿਹਤਾਂ? ਲਓ ਵੀਰੇ, ਅੱਜ ਆਪਣੇ ਫਾਰਮ ਤੋਂ ਦੁਬਾਰਾ ਵੀਡੀਓ ਅਪਲੋਡ ਕਰਨ ਲੱਗੇ ਆ। ਪਹਿਲਾਂ ਤਾਂ ਮੱਛਰਦਾਨੀ ਦਿਖਾਈਏ ਤੁਹਾਨੂੰ। ਮੱਛਰ ਦਾ ਟਾਈਮ ਆ ਗਿਆ ਦੁਬਾਰਾ ਤੇ ਮੱਛਰਦਾਨੀ ਆਪਾਂ ਕਰਤੀ ਕੰਪਲੀਟ। ਇੱਕ ਹੋਰ ਅਪਡੇਟ ਆ, ਬਿਰਲੇ ਵਾਲੀ ਝੋਟੀ ਸੂਪੀ ਆਪਣੇ ਕੋਲੇ। ਇਸ ਵਾਰ ਇਹਨੇ ਬਾਜੀ ਬੁਰਜ ਬੁੱਲ ਆਪਣੇ ਵਾਲਾ ਜਿਹਾ ਝੋ ਸਾਹਨ ਬਾਜੀ ਦੇ ਸਾਹ ਸਾਹ ਬਾਜੀ ਸਾਹਨ ਦੇ ਕੱਟੇ ਨੂੰ ਦਿੱਤਾ ਜਨਮ, ਮੇਲ ਕਾਫ ਆਇਆ ਐਤਕੀ। ਤੇ ਉਸ ਤੋਂ ਬਾਅਦ ਪਰਲੀ ਉਹ ਮੱਝ ਆਪਣੀ ਸੂਣ ਵਾਲੀ ਆ, ਉਹਦੇ ਵੀ ਬਾਜੀ ਲੱਗਿਆ ਹੋਇਆ। ਮਹਾਰਾਜ ਕਿਰਪਾ ਕਰੇ ਜੇ ਉਹਦੀ ਕੱਟੀ ਆ ਜੇ। ਚਲੋ ਇੱਕ ਤਾਂ ਮੇਲ ਕਾਫ ਆ ਗਿਆ, ਮਹਾਰਾਜ ਦੀ ਮੌਜ ਆ। ਇਹਦੇ ਵੀ ਬਾਜੀ ਲੱਗਿਆ ਹੋਇਆ। ਇਸ ਵਾਰ ਪਸ਼ੂ ਆਪਣਾ ਬਾਹਲੇ ਹੈਲਥੀ ਨਹੀਂ ਹੈਗੇ, ਥੋੜ੍ਹੀ ਆਪਣੀ ਆਪ ਦੇ ਰੁਝੇਵੇਂ ਬਿਜੀ ਕਰਕੇ, ਉਹਦੇ ਕਰਕੇ ਨਹੀਂ ਟਾਈਮ ਲੱਗਿਆ।
ਹੈ ਮੁੜਿਆ
ਤੇ ਆਹ ਮੱਝ ਲਗਭਗ ਹੈਗੀ ਆ ਚੰਗੀ
ਮੁੜਿਆ ਮੁੜਿਆ ਇਹ ਡੰਡਾ ਇਸੇ ਕਰਕੇ ਰੱਖਿਆ ਹੁੰਦਾ ਤੇਰਾ।
ਰਾਜੀ, ਇਹ ਓਵਰਵੇਟ ਆ, ਯਾਨੀ ਕਿ ਕੋਈ ਕੋਈ ਪਸ਼ੂ ਤਾਂ ਬਹੁਤ ਜ਼ਿਆਦਾ ਰਾਜੀ ਹੋ ਗਿਆ, ਕੋਈ ਕੋਈ ਪਸ਼ੂ ਲਿੱਸਾ ਵਾ। ਤੰਗ ਕਰਦੀ ਵੀਰੇ ਇਹਨੂੰ ਜਮਾ। ਇਹਦੇ ਹਜੇ ਲਗਭਗ ਛੇ ਮਹੀਨਿਆਂ ਦੀ ਗੱਭਣ ਹੋਈ ਆ, ਇਹ ਛੇਆਂ ਤੋਂ ਵੀ ਘੱਟ ਹੀ,
ਅਰੇ ਨੂੰ ਹੋ ਜਾ ਮਗਰ ਨੂੰ ਮਾੜੀ ਮੋਟੀ ਥੜੀ ਹਿਲਦੀ ਨਹੀਂ।
ਉਹਦੇ ਕਰਕੇ ਇਹ
ਚੱਲ ਮੂੰਹ ਤੇ
ਓਵਰਵੇਟ ਦਿਖਾਈ ਦਿੰਦੀ ਆ। ਐਂ ਲੜਦੀਆਂ ਬਹੁਤ ਆ ਯਾਰ ਇਹ। ਆ ਦੇ ਮੈਂ ਕਹਿ ਇੱਧਰ ਲਾ, ਆ ਬਰੀਕ ਆ, ਇਦਾਂ ਹੀ ਪੈਣਾ
ਇਹੀ ਤਾਂ ਹੈ ਨਾ।
ਗਾਂਹਲੀ ਅੜੀ ਚ ਪਾ ਲਾ। ਅੱਗੇ ਨਹੀਂ ਆ ਪਾ ਲਾ।
ਕੋਈ ਵਾਲਾ ਚੱਲ ਬੰਦੇ ਪਾਉਣੇ ਹੈਗੇ ਆ।
ਲਓ ਜੀ, ਟਾਈਮ ਲਵਾ ਦਿੰਦੀਆਂ ਇਹ, ਲੜਦੀਆਂ। ਤੇ ਇਹ ਆਪਾਂ ਬੱਸੀਆਂ ਤੋਂ ਲਈ ਸੀਗੀ ਮੱਝ। ਮੱਝ ਇਹ ਵੀ ਚੰਗੀ ਦੱਸਦੇ ਆ, ਬਾਕੀ ਦੁੱਧ ਕੱਢੇ ਤੋਂ ਪਤਾ ਲੱਗੂ। ਇਹਦਾ ਵੀ ਟਾਈਮ ਰਹਿ ਗਿਆ ਥੋੜ੍ਹਾ ਜੀ। ਇਹਦੇ ਤਰਵੰਜਾ ਦਸ ਬੁੱਲ ਲੱਗਿਆ ਹੋਇਆ ਵੀਰੇ। ਤੇ ਇੱਕ ਆਹ ਮੱਝ ਲਿਆਂਦੀ ਆ ਆਪਾਂ। ਇਹ ਮੱਝ ਤੁਹਾਨੂੰ ਥੋੜ੍ਹੇ ਦਿਨ ਪਹਿਲਾਂ ਆਪਾਂ ਲਾਈਵ ਦਿਖਾਈ ਸੀਗੀ ਬਿੰਜਲ ਪਿੰਡ ਤੋਂ। ਤੇ ਇਹ ਮੱਝ ਨੇ ਉੱਥੇ ਚੁਆਈ ਕਰੀ ਸੀ ਆਪਾਂ, ਡੇਢ ਮਹੀਨੇ ਦੀ ਸੂਈ ਥੱਲੇ ਸੋਲਾਂ ਕਿਲੋ ਦੋ ਸੌ ਗ੍ਰਾਮ ਦੁੱਧ ਸੀ। ਤੇ ਇਹਦੇ ਮਗਰ ਆਹ ਆਪਣੇ ਬਾਜੀ ਦੀ ਕੱਟੀ ਸੀ। ਇਸ ਵਾਰ ਬਾਜੀ ਦਾ ਆਪਣੇ ਘਰੇ ਫੇਰ ਕੱਟਾ ਆਉਣ ਕਰਕੇ ਇਹ ਕੱਟੀ ਆਪਾਂ ਪਰਚੇਜ ਕਰੀ ਆ। ਇਹ ਕੱਟੀ ਦੀ ਉਮਰ ਅੱਜ ਲਗਭਗ ਪੰਜਾਹ ਕੁ ਦਿਨ ਦੀ ਹੋ ਗਈ ਹੋਊ ਇਹ ਕੱਟੀ। ਇਹ ਆਪਣੇ ਸਾਹਨ ਦੀ ਕੱਟੀ ਆ ਬਾਜੀ ਬੁਰਜ ਦੀ। ਤੇ ਇਹਦਾ ਨਾਂ ਰੱਖਿਆ ਆਪਾਂ ਕਿਸਮਤ। ਪਹਿਲੀ ਕੱਟੀ ਆ ਜਿਹੜੀ ਆਪਾਂ ਨੂੰ ਹੁਣ ਮਹਾਰਾਜ ਦੀ ਕਿਰਪਾ ਨਾਲ ਦੱਸੂਗੀ ਆਉਣ ਵਾਲੇ ਟਾਈਮ ਵਿੱਚ ਰਿਜ਼ਲਟ, ਗੁਰੂ ਸਾਹਿਬ ਨੂੰ ਜੋ ਮਨਜ਼ੂਰ ਆ। ਤੇ ਇਹਦਾ ਨਾਂ ਅੱਜ ਤੋਂ ਆਪਾਂ ਕਿਸਮਤ ਰੱਖਤਾ।
ਤੇ ਆਹ ਇਹਦੀ ਮਾਂ ਖੜੀ ਆ। ਮਾਂ ਵੱਡੇ ਸੂਇਆਂ ਚ ਆ, ਸੱਤ ਘੱਟੋ ਘੱਟ ਹੋਊ ਸੱਤਵੇਂ ਸੂਏ, ਅੱਠਵੇਂ ਹੋਵੇ, ਸੱਤਵੇਂ ਹੋਵੇ। ਤੇ ਇਹਦਾ ਪੀਕ ਸੋਲਾਂ ਕਿਲੋ ਦੋ ਸੌ ਗ੍ਰਾਮ ਆਪਾਂ ਦੇਖਿਆ। ਤੇ ਉਹ ਖੜਾ ਆਪਣਾ ਸਾਹਨ ਬਾਜੀ, ਜਿਹਦਾ ਮਿਲਕ ਰਿਕਾਰਡ, ਬਲੱਡ ਲਾਈਨ ਬਹੁਤ ਤਕੜੀ ਆ। ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕੀ ਬੱਚੇ ਕਿੱਦਾਂ ਦੇ ਆਉਂਦੇ ਆ ਤੇ ਉਹ ਚੀਜ਼। ਤੇ ਆਹ ਆਪਣੇ ਪਹਿਲਾਂ ਵਾਲਾ ਪੂਰਾ, ਇਹ ਤਾਂ ਵਸੀਆਂ ਵਾਲੀ ਦਾ ਕੱਟਾ ਵਾ, ਇਹ ਵੀਰਾਂ ਵਾਲੀ ਦੇ ਕਿਸੇ ਸੀਮਨ ਦਾ। ਆਹ ਬੈਠੀ ਆ ਸਮਰਾਟ ਦੀ ਕੱਟੀ ਤੇ ਆਹ ਬਜਰੰਗੀ ਦੀ ਕੱਟੀ ਖੜੀ ਆ, ਪਹਿਲਾ ਨੰਬਰ ਆਹ, ਤੇ ਆਹ ਬਜਰੰਗੀ ਦਾ ਕੱਟਾ, ਭੈਣ ਭਾਈ ਆ ਦੋਨੇ। ਤੇ ਆਹ ਨਾਗ ਵਾਲੀ ਖੜੀ ਆ, ਇਹ ਹਜੇ ਕਨਸੀਵ ਨਹੀਂ ਕਰੀ। ਥੋੜਾ ਸਾਡੇ ਵੀਰ ਜੀ ਮੈਂ ਸਾਨੂੰ ਧਿਆਨ ਨਹੀਂ ਦਿੱਤਾ ਗਿਆ, ਹੁਣ ਇਹਦੇ ਥੋੜਾ ਜਿਹਾ ਦੇਖਦੇ ਆ ਲੋਟਾ ਜੇ ਤਾਂ ਕੰਮ। ਤੇ ਆਹ ਹੈਗੀ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਸੂਰਜ ਬੁੱਲ ਦੀ, ਜਿਹੜਾ ਪਾਕਿਸਤਾਨ ਤੋਂ ਇੰਪੋਰਟ ਕਰਿਆ ਸੀ। ਇਹ ਸੂਰਜ ਨੀਲੀ ਦਾ ਬੁੱਲ ਸੀ।
ਮੈਂ ਜਾ
ਇਹ ਹੋ ਗਈ ਲਗਭਗ ਦੋ ਦੋ ਸਵਾ ਦੋ ਸਾਲ ਦੀ। ਉਹ ਕਿਵੇਂ ਲੰਘੂ ਵੀਰੇ? ਚੱਕ ਕੇ ਲੰਘਾਉਣਾ ਪਊ। ਗੇਟ ਪਹਿਲਾਂ ਲਾ ਲਿਆ ਆਪਾਂ।
ਉਹ ਸੁੱਤਾ ਪਿਆ ਮੋੜ ਸੁੱਤਾ ਪਿਆ।
ਹੂੰ ਉਹਨੂੰ ਬੰਨਣਾ ਪੈਣਾ ਜਾਂ ਉਹ ਉੱਥੇ ਸਾਹਮਣੇ ਬੰਨ ਦਿੰਦੇ ਆ, ਲੋੜ ਹੀ ਨਹੀਂ ਬਾਹਰ ਕੱਢਣ ਦੀ।
ਮੈਂ ਉਹੀ ਤਾਂ ਮੈਂ ਕਹਿੰਦਾ ਇਹ ਕਣੀਆਂ ਕੁਣੀਆਂ ਮਾੜੀਆਂ ਮੋਟੀਆਂ ਆਈਆਂ ਤਾਂ
ਆਹੋ ਉਹ ਹਾਂ ਨਾ ਨਾ
ਉਹ ਲਿਆ ਮਨ ਖੋਲ ਕੇ ਨਾ ਪਤਲਾ ਜਿਹਾ ਉਹ ਪਾ
ਬਸ ਉਹਨੂੰ ਉੱਥੇ ਬੰਨ ਦਿਓ ਜਿਵੇਂ ਵੀ ਲੋਟ ਆ ਗਿਆ।
ਉਹ ਪਾ ਦੇਣਾ।
ਲੱਤ ਨੂੰ ਪਾ ਕੇ ਬੰਨ੍ਹਦੀ, ਨਹੀਂ ਤਾਂ
ਲੱਤ ਦਾ ਖੁੱਲ ਜਾਂਦਾ ਤਾਂ ਪੰਜ ਵਾਲੀ ਬੰਨਿਆ।
ਗਲ ਨੂੰ ਫਿਰ ਉਹ ਭਮੀਰੀ ਜੀ ਪਾਉਣੀ ਪੈਣੀ ਆ ਵਿੱਚ ਭੌਰਕਲੀ ਜੀ। ਤੇ ਆ ਪੂਰਾ ਹੈਗਾ ਵੀਰੇ ਮੱਛਰਦਾਨੀ ਦਾ ਸਿਸਟਮ। ਇਸ ਵਾਰ ਨੂੰ ਤਾਂ ਝੋਨੇ ਝੋਨੇ ਚਾਉਣ ਜੇ ਸੀ, ਮੱਛਰਦਾਨੀ ਲੇਟ ਲੱਗੀ ਆ। ਇਹ ਆਪਣੀ ਪੂਰੀ ਮੱਛਰਦਾਨੀ ਵੀਰੇ ਦਸ ਹਜ਼ਾਰ ਰੁਪਈਏ ਚ ਪੈ ਗਈ, ਦਸ ਤੋਂ ਗਿਆਰਾਂ ਹਜ਼ਾਰ ਚ। ਮਹਿੰਗਾ ਤਾਂ ਜਲਸਾ ਬਹੁਤ ਆ, ਪਰ ਆਪਾਂ ਨੂੰ ਐ ਹੁੰਦਾ ਵੀ ਦੁੱਧ ਨਾ ਘਟ ਜੇ ਪਸ਼ੂਆਂ ਦਾ,
ਇਹ ਗਿਆ।
ਦੁੱਧ ਪੂਰਾ ਰਹੂਗਾ। ਉਹੀ ਜਿਹੜਾ ਚਾਰ ਪੰਜ ਮਹੀਨਿਆਂ 'ਚ ਦਸ ਹਜ਼ਾਰ ਉਮੀਦ ਆ ਵੀ ਪੂਰਾ ਕਰ ਜਾਂਦਾ ਪਸ਼ੂ, ਨਾ ਵੀ ਕਰੂਗਾ ਕੋਈ ਚੱਕਰ ਨਹੀਂ, ਜਾਨਵਰ ਤਾਂ ਆਪਦੇ ਵਾਂਗੂ ਆਪਾਂ ਵੀ ਹੁਣ ਏਸੀਆਂ 'ਚ ਵੜ ਕੇ ਪੈਂਦੇ ਹਾਂ ਗਰਮੀ ਮਾਰੇ, ਉਹ ਚੱਕਰ ਆ। ਚਲੋ ਠੀਕ ਆ ਭਰਾ, ਧੰਨਵਾਦ।